ਆ ਥੈਲੀ ਲਾਈ ਗਰਮ ਹੋਣੀ।
ਤੇਰੇ ਹੱਥ ਠੰਡੇ ਆ।
ਹੱਥ ਠੰਡੇ ਆ ਤੇ ਗਰਮ ਲੱਗੂਗੀ, ਠੰਡੀ ਥੋੜਾ ਲੱਗੂਗੀ।
ਠੰਡੀ ਲੱਗਦੀ ਆ, ਤੂੰ ਨਹਾ ਕੇ ਆਈ ਆ ਨਾ।
ਹਾਂ, ਮੈਂ ਪਹਿਲੇ ਦਿਨ ਨਹਾਤੀ ਆ, ਤੇਰੇ ਵਰਗੀ ਆ।
ਲਾਈ ਵੀ ਨਾ ਗਈ ਤੇ ਨਿਭਾਈ ਵੀ ਨਾ
ਹੁਣ ਹੋਊਗੀ ਗਰਮ,
ਹੋ ਗਈ ਨਾ।
ਗਈ, ਮਿਹਣੇ ਮਾਰਦਾ ਜਹਾਨ ਮੈਨੂੰ ਸਾਰਾ।
ਹੋਊਗੀ।
ਇਹ ਬੁੱਢੀ ਬੁੱਢੀ ਕਮਲੀ ਹੋ ਗਈ ਏ।
ਤੇਰੀ ਮੇਰੀ ਤੇਰੀ ਮੇਰੀ ਇੰਜ ਟੁੱਟ ਗਈ ਜਿਵੇਂ ਟੁੱਟਿਆ ਅੰਬਰ ਤੋਂ ਤਾਰਾ।
ਆ ਸਿਆਣਾ ਵੇਖ ਲੋ, ਸਿਆਣਾ ਵੇਖ।
ਚੱਲ ਹੁਣ ਗਏ।
ਕੀ
ਇਹ ਬੁੱਢੀ ਦਾ ਦਿਮਾਗ ਘਟ ਗਿਆ, ਜਿਵੇਂ ਜਿਵੇਂ ਬੁੱਢੀ ਹੁੰਦੀ ਜਾਂਦੀ ਏ ਉਵੇਂ ਉਵੇਂ ਦਿਮਾਗ ਘਟ ਜਾਂਦਾ ਇਹਦਾ।
ਫੇਰ ਉਹੀ ਗੱਲ, ਫੇਰ ਉਹੀ ਗੱਲ।
ਸਾਡੀ ਮਾਤਾ ਦੇ ਨਾਲ
ਆਹ ਦੇਖੋ ਸੋਲਾਂ ਸਾਲ ਦਾ ਬੁੱਢਾ, ਇਹ ਜਵਾਨ ਸੋਲਾਂ ਸਾਲ ਦਾ।
ਸਾਡੀ ਮਾਤਾ ਦੇ ਨਾਲ ਭੈ ਮੈਨੂੰ ਵੀ ਬੋਲ ਲੈਣ ਦੋ।
ਇਹ ਕੀ ਇਹ ਬੋਲ।
ਸਾਡੀ ਮਾਤਾ ਦੀ ਨਾ ਜ਼ਬਾਨ ਨੂੰ ਕੰਟਰੋਲ ਕਰਨ ਵਾਲੇ ਦੰਦ ਸੀਗੇ, ਉਹ ਰੋਕ ਕੇ ਕੱਢਤੇ ਆ, ਹੁਣ ਰੁਕਦੀ ਨਹੀਂ ਜ਼ਬਾਨ, ਇਹ ਬੋਲਦੀ ਰਹਿੰਦੀ।
ਆਹੋ, ਤੁਸੀਂ ਦੰਦਾਂ ਵਾਲੇ ਘੱਟ ਬੋਲਦੇ ਹੋ।
ਉਹ ਦਿਖਾ ਈ
ਪਾਪਾ ਈ ਕਹਿ ਕੇ ਦਿਖਾ ਦੇ ਈ।
ਨਹੀਂ, ਮੈਂ ਨਹੀਂ ਕਰਨਾ।
ਈ
ਤੁਹਾਡੇ ਬੱਤੀ ਮੇਰੇ ਚੋੜ ਦੰਦ।
ਤਾਂ ਹੀ ਖਾ ਜਾਂਦੀ ਆ, ਬੜਾ ਪੜ ਆਉ ਮੂੰਹ ਖਾਂਦੀ ਆ,
ਆਓ ਆਓ।
ਪਾਪਾ ਦੇ ਚੋਟ ਪਤਾ ਕਿੱਦਾਂ ਬਈ, ਤੇਰੇ ਵੀ ਲੈ ਗਈ ਸਾਰੇ ਕੱਢ ਕੇ।
ਮੇਰੇ ਵੀ ਕੱਢ ਕੇ ਖਾ ਗਈ ਆ।
ਆਏ ਆਏ।
ਮੈਂ ਗੰਦੀਆਂ ਚੀਜ਼ਾਂ ਨਹੀਂ ਖਾਂਦੀ, ਗੰਦੀਆਂ ਨਹੀਂ ਖਾਂਦੀ ਮੈਂ।
ਪਾਪੇ ਆ ਦੇਖੋ ਪਾਪੇ ਦੇ ਦੰਦ ਦੇਖੀ, ਕੀ ਕਰੀ ਪਾਪਾ, ਕੀ ਕਰੀ ਕਿੰਨੇ ਦਾ
ਪਾਪਾ ਈ ਕਰਕੇ ਇੱਧਰ ਨੂੰ ਮੂੰਹ ਕਰਕੇ ਈ।
ਈ
ਇਹ ਦੰਦ ਏਦਾਂ ਏਦਾਂ ਇੱਧਰ ਇੱਧਰ ਕਰ ਕੀ ਗਿਣਤੀ ਕਰਾ ਕਿੰਨੇ ਆ?
ਹੈ ਹੀ ਨਹੀਂ ਦੰਦ, ਦੰਦ ਹੈ ਹੀ ਨਹੀਂ ਮੇਰੇ,
ਦੋ ਤਿੰਨ ਤਾਂ ਹੈਗੇ ਆ।
ਮੇਰਾ ਕੋਈ ਦੰਦ ਨਹੀਂ।
ਪਾਪੇ ਦਾ ਦੰਦ ਰੱਖਿਆ ਪੈਕਟ ਖੋਲਣ ਨੂੰ ਬਸ।
ਉਹ ਉਹ ਨੋਕ ਨੋਕ ਜੀ ਨਹੀਂ ਮਾਰ ਦਿੰਦੇ ਈ, ਉਹ ਵਾਲਾ।
ਜਰਦੇ ਦਾ ਪੈਕਟ ਖੋਲਣਾ ਹੁੰਦਾ।
ਆਏ ਆਏ।
ਬਾਕੀ ਸਾਰੇ ਕਢਾ ਤੇ।
ਦੇਖ ਕਿੰਨੀ ਖੁਸ਼ ਹੁੰਦੀ ਹੈ।
ਖੁਸ਼ ਵੀ ਨਹੀਂ ਹੋਣਾ।
ਇੱਕ ਤਾਂ ਦੇਣਾ ਦੇਖੋ ਖੁਸ਼ ਹੁੰਦਾ ਸੰਡੇ
ਖੁਸ਼
ਸੰਡੇ
ਇਹ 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 ਜਿਹੜਾ ਨਾ ਇਹ ਗੰਦਾ ਬੰਦਾ ਵਾ, ਇਹ ਸ਼- ਖੁਸ਼ ਨੂੰ ਤਾਂ ਜਰਦਾ ਹੀ ਨਹੀਂ,
ਜਦ
ਜ਼ਿਆਦਾ ਕਿਉਂ ਨਹੀਂ?
ਆ ਜਰਦਾ ਮੈਂ ਆਪਣੇ ਬੁੱਲਾਂ 'ਚ ਲਾਇਆ ਹੋਇਆ।
ਇਹ ਜਨਾਨੀ ਬੜੀ ਖੁਸ਼ ਕਰਨੀ ਹੈ, ਇਹ ਜਨਾਨੀ ਬੜੀ ਖੁਸ਼ ਕਰਨੀ ਹੈ।
ਬਰਦਾਸ਼ਤ ਨਹੀਂ ਹੁੰਦਾ ਇਹ ਤੋਂ।
ਉਹ ਆ ਇਹ ਕਿਹੜੀ ਬੋਲੀ ਹੋਈ?
ਉਹ ਕੀ ਹੁੰਦਾ? ਉਹ ਕੀ ਬੁਲਾ ਹੁੰਦੀ ਹੈ?
ਇਹ ਕਹਿੰਦੀ ਮੈਂ ਟੈਨਸ਼ਨ ਬਣ ਕੇ ਰਵਾਂ, ਬੁੱਢਾ ਲਿਬੜਿਆ ਤਿਬੜਿਆ ਫਿਰਦਾ ਰਵੇ।
ਬੁੱਢਾ ਦਾ ਬੁੱਢਾ ਦਾ ਸਰਕਾਰੀ
ਆ ਦੱਸੋ,
ਇੱਕ ਮਿੰਟ, ਇੱਕ ਮਿੰਟ,
ਵਕੀਲ ਆ।
ਆ ਦੱਸਿਓ ਕਿਹੜਾ ਲਿਬੜਿਆ?
ਆ ਮੈਂ ਹੁਣੇ ਦੱਸਦਾ ਲਿਬੜਿਆ ਹੋਇਆ ਕੌਣ ਆ ਤੇ ਸਹੀ ਕੌਣ ਆ।
ਬੁੱਢਾ ਲਿਬੜਿਆ।
ਦੇਖੋ ਆ ਲੈ ਕੌਣ
ਬੁੱਢਾ ਤਾਂ ਤੜਕੇ ਹੀ ਤੁਰ ਪੈਂਦਾ ਸਰਕਾਰੀ ਵਕੀਲ ਬਣ ਕੇ।
ਆਹੀ ਨਹੀਂ ਨਾ ਤੇਰੇ ਪਾਪਾ ਸਾਡਾ ਪਹਿਲਾਂ ਨਹਾ ਕੇ ਤਿਆਰ ਹੋ ਕੇ ਫਿਰਦਾ।
ਆ ਆ ਹੁੰਦਾ ਲਿਬੜਿਆ ਇੱਧਰ ਦੇ। ਹੂੰ, ਇਹ ਹੁੰਦਾ ਲਿਬੜਿਆ, ਆ ਥੋੜੀ ਹੁੰਦਾ ਲਿਬੜਿਆ।
ਪਾਪੇ ਤੇ ਜਵਾਨੀ ਹੋਣ ਸ਼ੁਰੂ ਹੋਈ ਹੈ ਸੱਠ ਸਾਲ ਤੋਂ ਬਾਅਦ।
ਸੱਠ ਸਾਲ ਬਾਅਦ ਤੇ ਅੱਗੇ ਮੇਰੇ ਬੁਢਾਪਾ
ਹਾਂ,
ਅੱਗੋਂ ਕਹਿੰਦੇ ਸੱਠ ਸਾਲ ਦੇ ਬਾਅਦ।
ਹੁੰਦਾ,
ਹੁਣ ਤਾਂ ਤੂੰ ਤੇਰਾਂ ਚੌਦਾਂ ਸਾਲ ਦਾ, ਜਵਾਨੀ ਤਾਂ ਹੋਣਾ ਹੀ ਹੈ।
ਹੁਣ ਤਾਂ ਮੈਂ ਬੱਚਾ ਬਣ ਗਿਆ।
ਆਹੋ,
ਹੂੰ।
ਇਹਦਾ ਮਾਂ ਦਾ ਬੱਚਾ।
ਬੁੱਢਾ ਬੱਚਾ।
ਮਾਂ ਦਾ ਬੱਚਾ ਬਣਿਆ ਮਾਂ ਦਾ।
ਆਹ ਕਿਹੜੀਆਂ ਚੁਗਲੀਆਂ ਕਰੀ ਜਾਂਦਾ ਵੇ ਹੌਲੀ ਹੌਲੀ?
ਮੈਂ ਤੇਰੇ ਬੱਚੇ ਨੂੰ ਵੋਟੀ ਬਹੁਤ ਪਿਆਰ ਕਰਦੀ, ਤੂੰ ਵੇਖੀ ਵੀ ਠੀਕ।
ਇਹ ਕੀ, ਇਹ ਕਿਹੜੀ ਚੁਗਲੀ ਕੀਤੀ ਓਏ?
ਪਾਪਾ ਮੈਂ ਮੈਂ ਨਾ ਪਾਪੇ ਦਾ ਹੱਥ ਦੇਖ ਕੇ ਦੱਸਦਾ ਰੇਖਾ ਦੇ।
ਹੱਥ ਦਿਖਾਉਂਦਾ ਪਿਆ।
ਇਹ ਤਾਂ ਭੈਣ ਝੂਠੀ ਰੇਖਾ ਦੱਸਣ ਲੱਗੇ ਮੈਨੂੰ ਲੱਗਦਾ, ਪਹਿਲਾਂ ਕਹਾਣੀ ਪਾ ਲਈ ਆ।
ਪਾਪਾ, ਤੈਨੂੰ ਨਾ ਵੋਟੀ ਬਹੁਤ ਪਿਆਰ ਕਰਦੀ ਹੈ।
ਕਿਹੜੀ?
ਕਿਹੜੀ?
ਆਹ ਵਾਲੀ।
ਕਿਹੜੀ ਕਿਹੜੀ?
ਕਿੰਨੀਆਂ ਨੇ? ਦੇਖ ਕਿੰਨਾ ਖੁਸ਼ ਹੋਇਆ।
ਇੱਕ ਤਾਂ ਹੈਗੀ ਸ਼ੁਕਰ ਕਰ ਤੈਨੂੰ
ਕਿੰਨੀਆਂ ਕੁ ਨੇ?
ਉਹ ਉਹ ਇੱਕ ਇੱਕ ਵੀ ਨਹੀਂ ਮਗਰੋਂ
ਤੈਨੂੰ ਇੱਕ ਮੈਂ
ਉਹਦਾ ਮੁੰਡੇ ਦਾ ਕਮਾਉਂਦੇ ਆ।
ਪਾਪਾ, ਉਹ ਗਾਣਾ ਕਿਹੜਾ ਸੀਗਾ?
ਬੁੱਢੀ ਸ਼ਮ ਸ਼ਮ ਕਰਦੀ ਫਿਰੇ।
ਨਹੀਂ, ਪੈਰੀ ਝਾਂਜਰਾਂ ਵਾਲਾ।
ਨਵਾਂ ਆਪੇ ਬਣਾ ਲਾ।
ਉਹ ਯਾਰ, ਉਹ ਸੀਗਾ ਯਾਰ ਉਹਦਾ।
ਪਾਪਾ, ਦੋ ਮਿੰਟ ਤਾਂ ਲੱਗਣੇ, ਹੁਣੇ ਬਣਾ ਲੈਣਾ ਅੰਦਰ।
ਆਹੋ,
ਨਹੀਂ ਬਣਦਾ।
ਨਹੀਂ ਮੰਨਦਾ।
ਨਹੀਂ
ਚੱਲ ਜੇ ਮਾਤਾ ਰੁੱਸੀ ਹੋਵੇ ਫੇਰ ਕਿਹੜਾ ਗਾਣਾ ਗਾ ਕੇ ਮਨਾਉਣ ਵਾਲਾ?
ਮਨਾਉਣਾ ਹੀ ਨਹੀਂ ਆਪਾਂ,
ਆਪਾਂ ਦੋਵੇਂ ਰੁੱਸ ਬੈਠੇ ਆ, ਤਾਂ ਮਨਾਊ ਕੌਣ ਵੇ?
ਕਿਸੇ ਵੀ ਨਹੀਂ ਮਨਾਉਣਾ।
ਅਸੀਂ ਤਾਂ ਆਪ ਬਿਜੀ ਹੈ।
ਉਹਨਾਂ ਦੀ ਬਿਜ਼ੀ ਲਾਈਫ ਆ, ਉਹਨਾਂ ਨੇ ਨਹੀਂ ਮਨਾਉਣਾ ਤੈਨੂੰ।
ਡਰ ਲੱਗਾ ਸੀ, ਨਾ ਬੋਲਾ ਕਰੋ।
ਐਸੇ ਨਾ ਬੋਲ।
ਓ ਮਾਈ ਗੋਡ।
ਅੱਜ ਪਾਪੇ ਦਾ ਪਿਆਰ ਨਿਕਲਦਾ ਹਿੰਦੀ ਚ।
ਇਹ ਟੁੱਟ
ਮੇਰੀ ਫੁੱਲ ਚੜੀ, ਆ ਜਾ ਆ ਜਾ,
ਇਹ ਹਿੱਲ ਗਿਆ, ਹਿੱਲ ਗਿਆ,
ਆਏ ਕਰ ਲੈ ਦੋ ਘੜੀ ਦੋ ਘੜੀ,
ਹਿੱਲ ਗਿਆ, ਇਹ ਬੁੱਢਾ ਹਿੱਲ ਗਿਆ।
ਪਿਆਰ ਕਰ ਲਈ ਦੋ ਘੜੀ,
ਪਿਆਰ ਕਰ ਲੈ ਘੜੀ ਦੋ ਘੜੀ।
ਦੋ ਘੜੀ
ਕਰਾਵਾਂ ਤੈਨੂੰ?
I love you, I love you,
ਆਵਾ। I no like love you.
ਲੈ ਲੈ ਵੀ ਲੈ, ਅੱਜ ਤਾਂ ਇੱਥੇ ਮੈਨੂੰ ਲੱਗਦਾ ਕੈਨੇਡਾ ਅਮਰੀਕਾ ਇਕੱਠੇ ਹੀ ਆ ਗਏ ਉਹ ਜਿਹੜੇ।
ਇਹ ਕਹੂਗਾ ਆਈ ਲਵ you, ਮੈਂ ਕਹੂੰਗੀ I hate you.
ਪੀਐਮ ਦੇ ਕਿੱਥੇ ਪਤਾ
hate you.
ਹਾਂ, ਹੇਟ you.
ਮੈਂ ਸ਼ਹਿਰ ਨੂੰ ਚੱਲਿਆ, ਕੀ ਖਾਣਾ ਤੂੰ? ਲਿਆ ਦੇਵਾਂ ਤੈਨੂੰ
ਕੀ ਲਿਆਏਗਾ?
ਚੀਕੂ, ਲਿਆ ਦੇਵਾਂ ਚੀਕੂ?
ਨਹੀਂ, ਤੂੰ ਹੀ ਖਾ ਚੀਕੂ, ਮੈਂ ਨਹੀਂ ਖਾਂਦੀ।
ਉਹ
ਲੋ ਜੀ, ਆਪਾਂ ਮੰਗਾ ਲਿਆ ਪਨੀਰ, ਪਾਪੇ ਦੇ ਮੂੰਹ ਚ ਆ ਗਿਆ ਪਾਣੀ। ਮੰਗਾ ਲਓ ਬਈ, ਅੱਜ ਕਿੰਨੇ ਕਿੰਨੇ ਮੰਗਾਣਾ। ਅੱਜ ਮੈਂ ਸਵੀਗੀ ਵਾਲੇ ਵੀ ਕਹਿੰਦੇ Chocolate Day ਮਨਾਓ, ਸਿੱਧਾ ਹੀ ਦੋ ਸੌ ਰੁਪਿਆ ਆਫ ਹੋ ਗਿਆ।
ਦੋ ਸੌ ਰੁਪਏ ਆਫ।
ਕਹਿੰਦੇ ਨਜ਼ਾਰੇ ਲਓ, ਘਰੇ ਬਹਿ ਕੇ ਮਜ਼ੇ ਲਈ ਜਾਓ।
ਮਾਂ ਦਾਦੀ ਨੂੰ ਬੁਲਾ ਲੈ।
ਉਹ ਬਾਹਰ ਸਾਡੀ ਮੰਮੀ ਬੈਠੀ, ਉਹ ਬਾਰੀ ਚੋਂ ਦਿਖਦੇ ਥੋੜੇ ਥੋੜੇ। ਹਾਂ, ਡੈਡੀ ਦਾ ਦਿਲ ਨਹੀਂ ਲੱਗਦਾ, ਪਾਪਾ ਕਹਿੰਦਾ ਪਹਿਲਾਂ ਮਾਂ ਨੂੰ ਬੁਲਾਓ। ਹੈ ਖੁਸ਼ਬੂ ਸ਼ਿਮਲਾ ਮਿਰਚ ਦੀਆਂ।
ਖੁਸ਼ਬੂ।
ਲਓ, ਇਹ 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 ਆ ਚੱਕੋ, ਪੈ ਗਿਆ ਅੱਜ ਪਨੀਰ।
ਬਾਜ਼ਾਰੋਂ ਲੈਣ ਜਾਓਗੇ ਨਾ ਪਾਈਆ ਨੱਬੇ ਰੁਪਏ ਦਾ, ਪਝੱਤਰ ਰੁਪਏ ਦਾ,
ਚਾਦਰ ਦੀ ਨਾ ਸਿੱਟੀ ਆ।
ਸਾਨੂੰ ਪੈ ਗਿਆ ਇਹ
ਪਝੱਤਰਾਂ ਦਾ
ਪਝੱਤਰ ਰੁਪਈਏ ਦਾ ਪੈ ਗਿਆ ਸਾਰਾ।
ਫੁੱਲ। ਆਪਾਂ
ਉਹਦਾ ਉਹਦਾ ਮਹਿੰਗਾ ਜ਼ਿਆਦਾ।
ਪਚਾਨਵੇਂ ਦਾ ਪਾਈਆ ਉਦੋਂ ਦੇਣਾ ਉਹਨਾਂ ਨੇ।
ਇੱਧਰ ਚੈੱਕ ਕਰੋ ਕਿੰਨਾ ਦਿੱਤਾ।
ਹਾਂ, ਪਨੀਰ ਹੀ ਪਨੀਰ ਆ ਵਿੱਚ।
ਕੋਈ ਮਾੜਾ ਨਹੀਂ ਵੈਸੇ ਸਵਿਗੀ ਵਾਲੇ ਦਾ ਆ। ਮੈਨੂੰ ਤਾਂ ਲੱਗਦਾ ਹੁਣ ਜਿਹੜੇ ਪੰਜ ਸੱਤ ਦਿਨ ਇਹ ਲੱਗੇ ਹੋਏ ਨਾ ਵੈਲੈਂਟਾਈਨ ਡੇ ਵਾਲੇ ਦਿਨ, ਇਹ ਹੁਣ ਲੱਗਦਾ ਇਹਨਾਂ ਨੇ ਆਫਰ ਤੇ ਆਫਰ ਤੇ ਆਫਰ ਦੇਈ ਜਾਂਦੇ ਆ।
ਪਾਣੀ ਬਹੁਤ ਆਇਆ ਇਹਦੇ ਮੂੰਹ 'ਚ।
ਭੁੱਖ ਲੱਗ ਗਈ। ਚਲੋ ਸਹੀ ਆ, ਹੁਣ ਚੈੱਕ ਕਰਦੇ ਰਹੋ। ਵੈਸੇ ਸਵਿਗੀ ਤੇ ਆਫਰ ਆਫਰ ਬਹੁਤ ਲੱਗੀ ਆ।
ਮਿੱਤਰ,
ਕਿਉਂ ਕਿਉਂ
ਇਹ ਸੁਮਿੱਤਰ।
ਆਵਾਜ਼ ਨਹੀਂ ਜਾਂਦੀ ਵੈਸੇ ਬਾਹਰ। ਲੋ ਜੀ, ਮੇਰੀ ਵਹੁਟੀ ਨੇ ਮੈਨੂੰ ਗਿਫਟ ਦਿੱਤਾ ਅੱਜ Chocolate Day ਤੇ। ਉਧਰ ਦੇਖੋ ਕੱਪੜੇ ਲੈ
ਤੁਸੀਂ ਆਪ ਲਿਆ ਆ, ਤੁਸੀਂ ਕਹਿੰਦੇ ਮੈਂ ਇਹ ਲੈਣਾ, ਮੈਂ ਤਾਂ ਤੁਹਾਨੂੰ ਕਿਹਾ ਸੀ ਤੁਸੀਂ ਮਿਲਕ ਕੇਕ ਲਓ।
ਇੱਧਰ। ਟੈਂ ਟੈਂ, ਨਵਾਂ ਚੋਕਲੇਟ ਆਇਆ ਸਾਡੇ ਘਰੇ। ਟੈਂ। ਮੈਂ ਕਿਹਾ ਐਵੇਂ ਚੋਕਲੇਟ ਚੋਕਲੇਟ ਕਰੀ ਜਾਂਦੇ ਆ, ਆਪਾਂ ਉਹ ਚੀਜ਼ ਖਾਈਏ ਜਿਹੜੀ ਸਵਾਦ ਆ। ਲੈ ਇੱਧਰ, ਹੈਪੀ Chocolate Day ਨਹੀਂ ਕਰਨਾ ਆਪਾਂ?
ਮੈਂ ਨਹੀਂ ਖਾਣਾ, Please sorry.
ਆਹ ਚੱਲ ਮੈਂ ਆਪੇ ਕਰ ਲੈਣਾ, ਬੇਇੱਜ਼ਤੀ ਕਰ ਦਿੰਦੀ ਹੈ ਮੇਰੀ।
ਯਾਰ ਮੈਂ ਨਹੀਂ ਖਾਣਾ, ਮੈਨੂੰ ਦਿਲ ਨਹੀਂ ਕਰਦਾ।
ਹੂੰ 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 ਆ ਹੁੰਦਾ ਹੈਪੀ Chocolate Day.
ਚੋਕਲੇਟ ਹੀ ਆ ਉਹ, ਚੋਕਲੇਟ ਵੀ ਇਦਾਂ ਦੀ ਹੁੰਦੀ ਆ।
ਖਾਣਾ ਇੱਧਰ ਆ।
ਮੈਂ ਨਹੀਂ ਖਾਣਾ, ਸੌਰੀ।
ਹਾਂ ਹਾਂ, ਅੱਛਾ ਨਹੀਂ, ਮੇਰੀ ਧਰਮ ਪਤਨੀ ਕਹਿੰਦੀ ਮੈਂ ਕੰਮ ਨਹੀਂ ਕਰਦੀ, ਥੋੜਾ ਜਿਹਾ ਕੰਮ ਕਰਦੀ ਦਿਖਾਓ। ਆਪਾਂ ਦਿਖਾਤਾ।
ਦਿਖਾਓ ਨਹੀਂ ਕਿਹਾ, ਆਪਣੇ ਆਪ ਨੂੰ ਮੰਨਣ ਨੂੰ ਕਿਹਾ। ਤੁਸੀਂ ਕਹਿੰਦੇ ਕਿ ਤੂੰ ਕੰਮ ਨਹੀਂ ਕਰਦੀ ਹੈਗੀ।
ਇਹ ਵਿਚਾਰੀ ਬੜੀ ਮਿਹਨਤੀ ਹੈ। ਹੁਣੇ ਹਜੇ ਕੰਮ ਤੋਂ ਆਈ ਆ, ਸਾਢੇ ਦਸ ਹੋ ਗਿਆ। ਦੇਖੋ ਮੈਂ ਹੁਣੇ ਲੈ ਕੇ ਆਇਆ, ਅਸੀਂ ਮੇਲਾ ਦੇਖ ਕੇ ਆਏ।
ਇਹ ਦੇਖੋ, ਮੈਂ ਆਉਂਦੇ ਕੰਮ ਨਹੀਂ ਕਰਦੀ ਪਈ, ਮੈਂ ਬੂਟ ਵੀ ਨਹੀਂ ਲਾਏ ਹਜੇ ਤਾਂ।
ਹਾਂ, ਅਸੀਂ ਨਾ ਹੁਣੇ ਮੇਲਾ ਦੇਖ ਕੇ ਆਏ, ਰਵਿਦਾਸ ਬਾਬੇ ਦਾ ਮੇਲਾ, ਮੇਲਾ ਲੱਗਿਆ ਹੋਇਆ ਸੀ।
ਹਾਂ, ਅਸੀਂ ਗੋਭੀ ਵਾਲੇ ਪਕੌੜੇ ਖਾ ਕੇ ਆਏ ਉੱਥੋਂ। ਗੁਰੂ ਰਵਿਦਾਸ ਮਹਾਰਾਜ ਜੀ ਦਾ ਮੇਲਾ ਲੱਗਿਆ ਹੋਇਆ, ਗੁਰਪੁਰਬ ਆ, ਉਹਦੇ ਕਰਕੇ ਮੇਲਾ ਸਜਿਆ ਹੋਇਆ। ਗੁਰਪੁਰਬ ਹੈਗਾ ਬਾਰਾਂ ਤਰੀਕ ਦਾ।
ਆ ਇੱਥੇ ਰੱਖ।
ਹਾਂਜੀ, ਸ਼ੋਭਾ ਯਾਤਰਾ ਹੈਗੀ ਆ ਗਿਆਰਾਂ ਤਰੀਕ ਦੀ।
ਮਿਲ ਗਈ ਤੁਹਾਨੂੰ ਇਨਫੋਰਮੇਸ਼ਨ ਪੂਰੀ।
ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ। ਅਸੀਂ ਮੇਲਾ ਦੇਖ ਕੇ ਆਏ, ਫਿਰ ਖਾਦੇ ਅਸੀਂ ਗੋਭੀ ਵਾਲੇ ਪਰੌਂਠੇ। ਓ ਆਏ ਹਾਏ, ਗੋਭੀ ਵਾਲੇ ਪਕੌੜੇ।
ਗੋਭੀ ਵਾਲੇ ਪਕੌੜੇ ਖਾਦੇ, ਬੜੇ ਸਵਾਦ ਸੀਗੇ।
ਮੈਂ ਕਿਹਾ ਗੋਭੀ
ਆਪਾਂ ਕਿਹਾ ਚਲੋ ਉਹਨਾਂ ਦੀ ਬੋਣੀ ਕਰਾਈਏ ਨਾ, ਮੈਂ ਕਿਹਾ ਫਸਟ ਟਾਈਮ ਮੇਲੇ ਦੀ ਬੋਣੀ ਕਰਾ ਦਈਏ, ਕੋਈ ਨਾ, ਹੁਣ ਆਪਾਂ ਕਿਹੜਾ ਰੋਜ਼ ਖਾਂਦੇ ਆ ਕਿਤੇ।
ਆ। ਹੋਰ ਕੀ।
ਹਮ ਵੈਸੇ ਤਾਂ ਆਪਾਂ ਉੱਦਾਂ ਤਾਂ ਇੰਨਾ ਖਾਂਦੇ ਨਹੀਂ ਗੇ ਮੇਲੇ 'ਚ।
ਮੈਂ ਇਸ ਕਰਕੇ ਅਸੀਂ ਲੇਟ ਹੋ ਗਏ ਅੱਜ।
ਹਮ
ਇਹ ਹੁਣ ਚ ਘੱਟੋ ਘੱਟ ਲੱਗ ਜਾਂਦਾ, ਘੱਟੋ ਘੱਟ ਇਹ ਜਾਂਦਾ ਜਾਂਦਾ ਵੀ ਪੰਦਰਾਂ ਵੀਹ ਦਿਨ ਲਾ ਹੀ ਜਾਂਦਾ ਮੇਲਾ।
ਹਮ
ਇਸ ਕਰਕੇ ਹੁਣ ਅਸੀਂ ਪੰਦਰਾਂ ਵੀਹ ਦਿਨ ਮੇਲਾ ਦੇਖਾਂਗੇ ਸਾਰੇ ਦਾ।
ਪਰ ਆਹ ਆਪਣਾ ਤਾਂ ਕੰਮ ਹੀ ਉੱਧਰ ਆ ਨਾ, ਆਪਣਾ ਤਾਂ ਸ਼ਾਪ ਹੀ ਉੱਥੇ ਆ ਨਾ,
ਆਹ, ਰੋਡ ਹੀ ਉਹ ਹੋ ਗਿਆ। ਹਾਂ, ਚੱਲ ਆਪਾਂ ਚੋਕਲੇਟ ਹੀ ਬਣਾ ਲਿਆ।
ਇਸ ਕਰਕੇ। ਦੋਸਤੋ, ਹੋਰ ਫਿਰ ਦੋਸਤੋ, ਮੈਨੂੰ ਨਾ ਗੁਲਾਬ ਦਾ ਫੁੱਲ ਦਿੱਤਾ ਦਿੱਤਾ ਗੁਲਾਬ ਕਿੱਦਣ ਕੀ ਹੁੰਦਾ ਆ, ਕਿਹੜਾ ਡੇ ਹੁੰਦਾ?
ਆ ਨਾ ਰੋਜ਼ ਡੇ।
ਰੋਜ਼ ਡੇ, ਗੁਲਾਬ ਡੇ ਕਹੀ ਜਾਂਦੀ ਆ। ਰੋਜ਼ ਡੇ ਵਾਲੇ ਦਿਨ ਉੱਥੇ ਸਬਜ਼ੀ ਸਬਜ਼ੀ ਮੰਡੀ ਸਬਜ਼ੀ ਲੈਣ ਚਲੇ ਗਏ ਅਸੀਂ।
ਹਾਂ।
ਉੱਥੋਂ ਅਸੀਂ ਕੀ ਲਿਆਏ?
ਹੈਂ,
ਹਲਵਾ ਕੱਦੂ, ਗੋਭੀ, ਮਟਰ।
ਉਹੀ ਇਹਨੂੰ ਆਪਾਂ ਦਿੱਤਾ ਰੋਜ਼ ਡੇ।
ਮੈਨੂੰ ਕੀ, ਮੈਨੂੰ ਉਹ ਚੋਂ ਇੱਕ ਸਬਜ਼ੀ ਪਸੰਦ ਸੀ ਬਸ।
ਹਲੋ, ਥੱਕ ਗਈ ਵਿਚਾਰੀ।
ਹੋਰ ਸਾਰਿਆਂ ਨੂੰ ਚੋਕਲੇਟਾਂ ਮਿਲ ਗਈਆਂ, ਮੈਨੂੰ ਤਾਂ ਮਿਲੀ ਕੋਈ ਨਹੀਂ।
ਹਾਂ, ਆਹ ਤੇ ਐਡਾ ਡੱਬਾ ਲੈ ਲਿਆ
ਇਹ ਮੈਂ ਮੈਂ ਦਿੱਤਾ ਹੈ ਤੁਹਾਨੂੰ,
ਐਡਾ ਡੱਬਾ ਮੈਂ।
ਮੈਨੂੰ ਨਹੀਂ ਮਿਲੀ ਆ, ਮੇਰੀਆਂ ਫਰੈਂਡਸ ਨੇ ਦਿੱਤੀਆਂ ਆ ਦੋ ਚਾਕਲੇਟ, ਪਤਾ ਨਹੀਂ ਹੁਣ ਕਿੱਥੇ ਗਈ ਆ, ਪਰਸ 'ਚ ਹੀ ਆ ਸ਼ਾਇਦ।
ਆ ਇਹਦੇ ਸਹੇਲੀਆਂ ਨੇ ਦਿੱਤਾ, ਜਿਹੜੇ ਇਹਦੇ ਨਾਲ ਕੰਮ ਕਰਦੀਆਂ, ਉਹਨਾਂ ਨੇ ਦਿੱਤੇ ਇਹਨੂੰ ਚੋਕਲੇਟ।
ਹਾਂ ਹਾਂ, ਮਮਤਾ ਤੇ ਅੰਜੂ, ਉਹਨਾਂ ਨੇ ਮੈਨੂੰ ਚਾਕਲੇਟ ਦਿੱਤੀ ਆ, ਮੇਰੇ ਘਰ ਵਾਲੇ ਨੇ ਨਹੀਂ ਦਿੱਤਾ।
ਹਾਂ, ਮਮਤਾ ਤੇਨ।
ਦੋ ਕੁੜੀਆਂ ਆ।
ਹਾਂ, ਹੈਂ, ਮੈਂ ਦਿੱਤੀ ਜ਼ਿੰਦਗੀ ਪੂਰੀ।
ਤੁਸੀਂ ਕੀ ਦਿੱਤਾ ਦੱਸ ਦਿਓ? ਤਾਨੇ ਮਿਹਣੇ।
ਚਲੋ ਉਹ ਤਾਂ ਹੁਣ ਕਹਿੰਦੇ ਜੋ ਅਹ, ਵਿਆਹ ਦੀਆਂ ਰੀਤਾਂ ਉਹ ਤਾਂ ਪੂਰੀਆਂ ਕਰਨੀਆਂ ਪੈਂਦੀਆਂ ਹੀ ਆ, ਜੇ ਕਹਿਣੀਆਂ ਤਾਂ ਉਹ ਸੁਣਨੀਆਂ ਵੀ ਪੈਂਦੀਆਂ ਹੈ, ਉਹ ਤਾਂ ਚੱਲਦੀਆਂ ਰਹਿੰਦੀਆਂ। ਚਲੋ
ਉਹ ਤਾਂ ਮੈਨੂੰ ਪੀਜ਼ਾ ਦਿੱਤਾ। ਮੈਂ ਕਹਿੰਦੇ ਚੋਕਲੇਟ ਲੈ ਲਾ, ਮੈਂ ਕਿਹਾ ਨਹੀਂ, ਮੈਂ ਚੋਕਲੇਟ ਨਹੀਂ ਖਾਣੀ, ਮੈਂ ਪੀਜ਼ਾ ਖਵਾਉਣਾ, ਮੈਨੂੰ ਪੀਜ਼ਾ ਖਵਾ ਦਿਓ।
ਆਪਾਂ ਇਹਨੂੰ ਪਕੌੜੇ।
ਜਿਹੜੇ ਬਰੇ ਵਿਆਹੇ ਬੰਦੇ ਹੁੰਦੇ ਨਾ, ਉਹ ਬੰਦੇ ਵਿਚਾਰੇ ਮੈਨੇਜ ਕਰ ਲੈਂਦੇ ਚੀਜ਼ਾਂ ਨੂੰ ਕਿ ਚੋਕਲੇਟ ਦੇ ਕੀ ਪੈਸੇ ਲਾਉਣੇ, ਆਹ ਖਾ ਲੈਂਦੇ, ਉਹ ਖਾ ਲੈਂਦੇ। ਉਹ ਉਹ ਚੋਕਲੇਟਾਂ ਚੋਕਲੇਟਾਂ ਦਾ ਡੇ ਤਾਂ ਉਹ ਚੋਚਲੇ ਹੁੰਦੇ ਨਾ ਵੀ ਜਿਹੜੇ ਵਿਚਾਰੇ ਜਿਹੜੇ ਫਸਿਆਂ ਨੂੰ ਅੱਠ ਅੱਠ ਸਾਲ ਹੋ ਗਏ, ਉਹਦੇ ਚੋਕਲੇਟ ਦਾ ਸ਼ੇਕ ਬਣਾ ਕੇ ਪੀਣ ਨੂੰ ਫਿਰਦੇ ਆ, ਚੋਕਲੇਟ ਕੁੱਟ ਕੁੱਟ।
ਚੱਲ ਕੋਈ ਨਹੀਂ। ਇਹ ਅਹ, ਸਹੀ ਹੈ।
ਤੁਸੀਂ ਕਿਹੜਾ ਮੈਨੂੰ ਪਹਿਲਾਂ ਵੀ ਕਦੀ ਚੋਕਲੇਟ ਦਿੱਤੀ ਆ?
ਨਾ ਏਦਾਂ ਨਾ ਕਹਿ ਲੈ, ਇਹ ਤਾਂ ਝੂਠ ਆ ਫੇਰ ਸਰੇ ਸਰੇ ਆਮ ਬਦਨਾਮ ਕਰਨ।
ਇੱਕ ਵਾਰੀ ਚੋਕਲੇਟ ਨਹੀਂ, ਆ ਗੱਲਾਂ ਨਹੀਂ ਦੱਸਣੀਆਂ ਸੀ, ਪਰਿਵਾਰਿਕ ਪਰਿਵਾਰਿਕ ਬਲੌਗ ਹੈ ਕਿ
ਪਰਿਵਾਰਿਕ ਬਲ ਮੈਂ ਕਿਉਂ ਕੱਟਾਂ?
ਕੱਟ ਦੀ ਹੋਸ਼ਾ। ਨਹੀਂ ਨਹੀਂ,
ਪਤਾ ਲੱਗੇ ਹੁਣ ਜਦੋਂ ਬੰਦੇ ਦਾ ਸੱਚ ਮੂਹਰੇ ਆਉਂਦਾ ਤਾਂ ਫਿਰ ਥੋੜੀ ਜਿਹੀ ਮੈਨੂੰ ਵੀ ਪਤਾ ਲੱਗੇ ਨਾ। ਹਾਂ, ਏਦਾਂ ਇੱਕ ਇੱਕ ਨਹੀਂ, ਇੱਕ ਨਾ ਏਦਾਂ ਨਹੀਂ, ਤੈਨੂੰ ਤੇਰੀ ਫੇਵਰਟ ਸੀਗੀ ਅੱਸੀਆਂ ਵਾਲੀ।
ਵੈਸੇ ਇੱਕ ਚੋਕਲੇਟ ਮਿਲੀ ਸੀ ਮੈਨੂੰ ਮੇਰੇ ਜਨਮ ਦਿਨ ਤੇ। ਨਹੀਂ ਨਹੀਂ, ਇੱਕ ਚੋਕਲੇਟ ਉਹ ਤੇ ਵਿਆਹੀ ਹੋਈ ਨੂੰ ਮਿਲੀ ਆ।
ਉਹ ਐਵੇਂ ਵਿਆਹ ਤੋਂ ਬਾਅਦ ਪਹਿਲਾਂ।
ਨਹੀਂ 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 ਨਹੀਂ, ਵੀਹ ਵਾਲੀ ਮਿਲੀ ਸੀ ਬਸ, ਡੈਰੀ ਮਿਲਕ ਦੀ ਵੀਹ ਵਾਲੀ।
ਹਮ,
ਅੱਸੀ ਵਾਲੀ ਕਿੱਥੋਂ ਲੈ ਲਈ ਆਪਾਂ ਅੱਠ ਸਾਲ ਪਹਿਲਾਂ?
ਉਹ ਚਲੋ ਭੈਣ ਭਰਾ ਕੇ ਖੜ
ਅੱਠਵੀਂ ਆਈ ਵੀ ਨਹੀਂ ਹੋਣੀ ਅੱਠ ਸਾਲ ਪਹਿਲਾਂ ਤਾਂ।
ਉਹ ਜਾਂਦੇ ਓ ਭਰਾਵਾ।
ਕਿੱਥੇ ਜਾਵਾਂ
ਚੱਲ ਆਪਾਂ ਅਸੀਂ ਤਾਂ ਥੋੜਾ ਜਿਹਾ ਮਨਾ ਲਿਆ Chocolate Day, ਇਹ ਥੋੜਾ ਥੋੜਾ ਆਪਣੇ ਬਜ਼ੁਰਗਾਂ ਨੂੰ ਵੀ ਕਰਾ ਦਈਏ।
ਮੁਝੇ ਦੇਖੋ ਸਾਰਿਆਂ ਦੇ ਕਹਿ- ਕਹਿੰਦੇ ਸਾਰਿਆਂ ਨੇ ਕਹਿੰਦੇ ਰੈੱਡ ਪਾ ਕੇ ਜਾਣੇ, ਮੈਂ ਤੁਹਾਡੀ ਵਾਲੀ ਕੋਟੀ ਪਾ ਜਾ।
ਉਹਨਾਂ ਨੇ ਕਹਿਣਾ ਘਰ ਵਾਲੇ ਦੀ ਪਾ ਕੇ ਆ ਗਈ।
ਹੁਣ ਕੀ ਆ, ਲਾਲ ਪਾਉਣੇ ਆ, ਦੇਖਾਂ ਪਾ ਕੇ।
ਲਓ ਜੀ, ਇੱਧਰ ਸਾਡੀ ਬੇਬੇ ਸੁੱਤੀ ਪਈ, ਮਾਤਾ ਇੱਧਰ ਦਿਖਦੀ ਨਹੀਂ, ਹਨੇਰਾ ਬੜਾ, ਲਾਈਟ ਯਾਰ ਖਰਾਬ ਹੋ ਗਈ ਸਾਡੀ ਲੱਗਦਾ ਇੱਧਰਲੀ। ਲੈ ਮਾਤਾ,
ਕੀ
Chocolate Day ਮਨਾਇਆ ਦੇ
ਨਾ ਮੈਂ ਚੋਕਲੇਟ ਸਹੇਲੀਆਂ ਨੂੰ ਦੇਈਦਾ, ਵੋਟੀ ਨੂੰ ਦੇ ਨਾ।
ਆ ਦੇ। ਓ ਅੱਛਾ ਪਪਾ ਲੈ
ਠੀਕ ਆ।
Chocolate Day.
ਇਹ ਗੁਲਾਬ ਜਾਮਣ ਨੇ।
ਹੋਰ ਕੀ, ਅਸੀਂ Chocolate Day ਮਨਾ ਲਿਆ। ਆਈ ਕਿਹਾ ਲੋਕੀ ਚੋਕਲੇਟ ਦਿੰਦੇ ਇੱਕ ਦੂਜੇ ਨੂੰ, ਅਸੀਂ ਗੁਲਾਬ ਜਾਮਣਾ ਖਾਂਦੇ ਆ। ਹੋਰ ਕੀ ਆ,
ਹੋਰ ਮਿੱਠਾ ਬੜਾ ਹੈ।
ਮਿੱਠਾ ਬੜਾ
ਖੱਟੇ ਵੀ ਹੁੰਦੇ ਆ, ਖੱਟੇ ਵੀ ਹੁੰਦੇ ਆ।
ਹੈ। ਓ ਮਿੱਠਾ ਤਾਂ ਆਪੇ ਲੱਗਣਾ ਨਾ, ਪਹਿਲਾਂ ਘਰ ਵਾਲੀ ਦੇ ਹੱਥ ਲੱਗੇ ਨਾ ਡੱਬੇ ਤੇ।
ਪੁੱਛ ਲਿਆ ਹੋਇਆ ਤੇਰਾ।
ਹਾਂ, ਸਹੀ ਗੱਲ ਹੈ।
ਇਹ ਲੜਾਕੀ ਬਹੁਤ ਆ ਬਾਈ।
ਹਾਂ। ਹੋਰ ਆਵੇ
ਖਾ ਲੈ, ਖਾ ਲਓ।
ਕੋਲੀ ਚ ਪਾ ਦਾ।
ਕੋਲੀ ਪਾ।
ਪਾਪਾ ਸਾਡਾ ਕੋਲੀ ਚ ਪਾ ਕੇ ਖਾਂਦਾ। ਇੱਧਰ ਆ ਗਿਆ ਸਿੰਗਰ ਸਾਹਿਬ।
ਹੱਥ ਨਾ ਕਰੀ ਥੱਲੇ। ਅੱਛਾ,
ਆ ਦੇ ਪਾਪਾ,
ਕੀ ਕਹਿੰਦੀ ਖਾਈ ਜਾਂਦਾ ਪਾਪਾ?
ਇਹ Chocolate Day ਮਨਾਇਆ।
ਅੱਛਾ, ਮੈਨੂੰ ਲੱਗਾ ਇਹ ਭੈਣ ਮੋਤੀ ਭੋਗ ਨਾ।
ਆ ਦੇ, ਆ ਦੇ,
ਏ ਅੱਜ ਚੋਕਲੇਟ ਦੇ ਦੇ ਕਾਲੇ ਰਸਗੁੱਲੇ, ਹੱਥ ਧੋਣੇ ਆ ਬੱਲੇ।
ਆ ਲੈ, ਚੱਲ ਤੂੰ ਹੱਥ ਧੋ ਕੇ ਖਾ ਲਈ ਫੇਰ।
ਆਓ ਜੀ, ਬਾਊ ਜੀ, ਭੈਣ ਜੀ, ਭਾਈ ਜੀ, ਤੁਹਾਡੇ ਸਾਹਮਣੇ ਪੇਸ਼ ਹੈ ਕਾਲਾ ਚੋਕਲੇਟ।
ਹਾਂ,
ਸਹੇਲੀਆਂ ਨੂੰ ਖਵਾਈ ਦਾ ਪਹਿਲਾਂ, ਉਹਦੀ ਵਹੁਟੀ ਨੂੰ ਤਾਂ ਖਵਾ ਲਾ।
ਬੋਟੇ ਬੋਟੇ ਕਹਿੰਦੇ ਹਜੇ ਮੇਰਾ ਮਨ ਨਹੀਂ।
ਕਾਲਾ ਚੋਕਲੇਟ
ਮੈਂ ਕਿਹਾ ਚੱਲ
ਕਿਉਂ
ਅੱਖਾਂ ਦਾ ਇੱਥੇ ਤੇ ਕੀੜੇ ਪਏ ਨੇ ਆ।
ਰੁਕ ਕੇ ਖਾਣਾ ਨਾ ਹੁਣ, ਹਜੇ ਦਿਲ ਨਹੀਂ ਸੀਗਾ,
ਹਾਏ ਡੈਡੀ ਸਾਡਾ ਚੋਕਲੇਟ
ਹੈ
ਹਜੇ ਦਿਲ ਨਹੀਂ ਸੀ।
ਆ ਚੋਕਲੇਟ ਚਾਸ਼ਨੀ ਬਣਾ ਕੇ ਪੀਏ, ਚੋਕਲੇਟ ਚਾਸ਼ਨੀ ਬਣਾ ਕੇ ਪੀਏ।
ਹੈ ਹੋਰ।
ਦਿਲ ਕਿਉਂ?
ਲੋ ਜੀ, ਆਪਾਂ ਰਸਗੁੱਲੇ ਖਵਾਤੇ ਸਾਰੇ ਸਾਰਿਆਂ ਨੂੰ। ਸਾਡੀ ਧਰਮ ਪਤਨੀ ਹਜੇ ਵੀ ਕਹਿੰਦੀ ਸਾਡਾ ਮਨ ਨਹੀਂ ਹੈ। ਡੱਬਾ ਅਸੀਂ ਕੋਲੇ ਰੱਖ ਲਿਆ, ਪਰ ਹਜੇ ਵੀ ਇਹਦਾ ਮਨ ਨਹੀਂ ਹੈ, ਇਹ Chocolate Day ਨਹੀਂ ਮਨਾਉਣਾ।
ਮਿੱਠਾ ਘੱਟ ਖਾਂਦੀ ਆ।
ਅਹ ਚਲੋ ਹੁਣ ਜੇ ਤੁਹਾਨੂੰ ਵਲੋਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਹੁਣ ਆਪਾਂ ਮਿਲਦੇ ਹਾਂ ਤੁਹਾਨੂੰ,
ਅਗਲੀ ਵਾਰੀ।
ਤੇ ਹੁਣ ਆਪਾਂ ਤੁਹਾਨੂੰ ਕੱਲ੍ਹ ਨੂੰ ਇਹ ਬਹੁਤ ਵਧੀਆ ਵਲੋਗ ਦਿਖਾਵਾਂਗੇ ਮੇਲੇ ਵਾਲਾ।
ਮੇਲੇ ਵਾਲਾ ਕੱਲ੍ਹ ਉਹ ਬਣਾਵਾਂਗੇ, ਫਿਰ ਪਰਸੋਂ ਹੀ ਦੇਖਣਗੇ।
ਕੱਲ ਨੂੰ ਨਹੀਂ, ਪਰਸੋਂ ਨੂੰ। ਹੂੰ।
ਠੀਕ ਹੈ ਨਾ? ਹਾਂ, ਹੁਣ ਤੁਹਾਨੂੰ ਫਿਰ ਮੇਲੇ ਵਾਲਾ ਬਲੌਗ ਦਿਖਾਵਾਂਗੇ ਸਿੱਧਾ ਉਹ, ਫਿਰ ਉਹ ਤੁਸੀਂ ਇੰਜੋਏ ਕਰਿਓ। ਇਸ ਬਲੌਗ ਨੂੰ ਵੀ ਵੱਧ ਤੋਂ ਵੱਧ ਲਾਈਕ ਕਰਿਓ ਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੰਗਾ ਜੀ, ਬਾਏ ਬਾਏ।